ਇਹ ਦੱਸੋ, rikshaw ਜਿਹੜਾ ਹੈ ਤੁਸੀਂ ਬਣਾਇਆ ਹੈ, ਕੀ ਸੋਚ ਕੇ ਬਣਾਇਆ?
ਇਹ ਮੈਂ ਮੈਂ ਸੋਚ ਕੇ ਬਣਾਇਆ, ਮੈਨੂੰ ਵਧੀਆ ਲੱਗਿਆ ਇਹ, ਜਿੱਦਾਂ ਦੁਨੀਆ 'ਚ ਨਵੀਂ ਚੀਜ਼ ਆਣੀ ਚਾਹੀਦੀ ਕੋਈ, ਤੇ ਵਧੀਆ ਚੀਜ਼ ਬਣਾਉਣਾ ਚਾਹੁੰਦਾ ਮੈਂ ਤੇ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਕੁਝ।
ਅੱਛਾ,
ਇਹ ਕੋਈ ਆਪਣੇ ਹੱਥੀਂ ਕਾਰੀਗਰੀ ਕਰੋ।
ਕਿੱਦਾਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ, ਕਿੱਦਾਂ ਕਿੱਦਾਂ ਕੀ ਕੀ ਚੀਜ਼ ਲਾਣੀ ਚਾਹੀਦੀ?
ਜਿੱਦਾਂ ਜਿੱਦਾਂ ਮੈਂ ਦੇਖਦਾ ਗਿਆ, ਇਹ ਮੈਨੂੰ ਸਟੀਅਰਿੰਗ ਇੱਥੇ ਫਿੱਟ ਪਊਗਾ, ਫਿਰ ਮੈਂ ਚਾਰ ਵਾਰੀ ਪੱਟ ਕੇ ਦੇਖਿਆ ਸਟੀਅਰਿੰਗ ਮੇਰੇ ਹੱਥੋਂ ਚੱਲੂਗਾ ਕਿ ਨਹੀਂ ਚੱਲੂਗਾ। ਫਿਰ ਮੈਂ ਇਹਦੀ ਪ੍ਰੈਕਟਿਸ ਕੀਤੀ, ਫਿਰ ਹੌਲੀ ਹੌਲੀ ਮੈਂ ਸਾਰਾ ਵਧੀਆ ਆਪੇ ਮੋਡੀਫਾਈ ਕਰਕੇ ਮੈਂ ਕਿਹਾ ਵਧੀਆ ਲੱਗੂਗਾ ਦੁਨੀਆ ਨੂੰ। ਫਿਰ ਦੁਨੀਆ ਮੈਂ ਜਿੱਦਾਂ ਰੋਡ ਤੇ ਗਿਆ ਤਾਂ ਕਈ ਬੰਦੇ ਨੂੰ ਵਧੀਆ ਲੱਗਿਆ।
ਕਿਆ ਤੁਹਾਡੇ ਪੈਰਾਂ ਤੇ ਚੱਪਲਾਂ ਵੀ ਨਹੀਂ ਹੈਗੀਆਂ, ਮਤਲਬ ਕਿ ਹਮੇਸ਼ਾ ਹੀ ਇੱਦਾਂ ਰਹਿੰਦੇ ਹੋ?
ਹਾਂਜੀ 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 ਮੈਂ ਚੱਪਲਾਂ ਬਿਲਕੁਲ ਤਿਆਗਤੀ ਮਾਤਾ ਜੀ।
ਕਿਉਂ, ਕਾਰਨ?
ਇਹ ਉਹ ਮਾਲਕ ਦੀ ਮੌਜ ਹੈ ਜੀ।
ਅੱਛਾ,
ਇਹ ਬਾਬਾ ਬਾਲਕ ਨਾਥ ਜੀ ਬੈਠੇ, ਮਹਾਕਾਲ ਜੀ ਬੈਠੇ ਨੇ, ਇਹਨਾਂ ਦੇ ਕਰਕੇ।
ਤੇ ਇਹ ਦੱਸੋ, rikshaw ਜਿਹੜਾ ਹੈ ਤੁਸੀਂ ਬਣਾਇਆ ਹੈ, ਕੀ ਸੋਚ ਕੇ ਬਣਾਇਆ?
ਇਹ ਮੈਂ ਮੈਂ ਸੋਚ ਕੇ ਬਣਾਇਆ, ਮੈਨੂੰ ਵਧੀਆ ਲੱਗਿਆ ਇਹ, ਜਿੱਦਾਂ ਦੁਨੀਆ 'ਚ ਨਵੀਂ ਚੀਜ਼ ਆਣੀ ਚਾਹੀਦੀ ਕੋਈ ਟੈਕਨੀਕ, ਵਧੀਆ ਚੀਜ਼, ਵਧੀਆ ਚੀਜ਼ ਬਣਾਉਣਾ ਚਾਹੁੰਦਾ ਮੈਂ ਤੇ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਕੁਝ।
ਹੂੰ ਅੱਛਾ
ਇਹ ਕੋਈ ਆਪਣੇ ਹੱਥੀਂ ਕਾਰੀਗਰੀ ਕਰੋ।
ਅੱਛਾ, ਪਹਿਲਾਂ ਜਿਵੇਂ ਤੁਸੀਂ ਮਤਲਬ ਕਿ ਕਾਰ ਅਸੈਸਰੀ ਦਾ ਕੰਮ ਕਰਦੇ ਸੀਗੇ, ਫਿਰ ਤੁਸੀਂ ਆ ਵੀ ਦੇਖੋ ਗੱਡੀ ਦਾ ਹੀ ਲਾਇਆ ਹੋਇਆ, ਕਾਫੀ ਚੀਜ਼ਾਂ ਨੇ, ਇਹ ਵੀ ਤੁਸੀਂ ਸ਼ੀਸ਼ਾ ਜਿਹੜਾ ਗੱਡੀ ਦਾ ਲਾਇਆ ਹੋਇਆ, ਕਿੱਦਾਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ, ਕਿੱਦਾਂ ਕਿੱਦਾਂ ਕੀ ਕੀ ਚੀਜ਼ ਲਾਣੀ ਚਾਹੀਦੀ?
ਅਸੈਸਰੀਜ਼। ਹਾਂਜੀ ਹਾਂਜੀ। ਜਿੱਦਾਂ ਜਿੱਦਾਂ ਮੈਂ ਦੇਖਦਾ ਗਿਆ, ਇਹ ਮੈਨੂੰ ਸਟੀਅਰਿੰਗ ਇੱਥੇ ਫਿੱਟ ਪਊਗਾ, ਫਿਰ ਮੈਂ ਚਾਰ ਵਾਰੀ ਪੱਟ ਕੇ ਦੇਖਿਆ ਸਟੀਅਰਿੰਗ ਮੇਰੇ ਹੱਥੋਂ ਚੱਲੂਗਾ ਕਿ ਨਹੀਂ ਚੱਲੂਗਾ। ਫਿਰ ਮੈਂ ਇਹਦੀ ਪ੍ਰੈਕਟਿਸ ਕੀਤੀ, ਫਿਰ ਹੌਲੀ ਹੌਲੀ ਮੈਂ ਸਾਰਾ ਵਧੀਆ ਆਪੇ ਮੋਡੀਫਾਈ ਕਰਕੇ ਮੈਂ ਕਿਹਾ ਵਧੀਆ ਲੱਗੂਗਾ ਦੁਨੀਆ ਨੂੰ। ਫਿਰ ਦੁਨੀਆ ਮੈਂ ਜਿੱਦਾਂ ਰੋਡ ਤੇ ਗਿਆ ਤਾਂ ਕਈ ਬੰਦੇ ਨੂੰ ਵਧੀਆ ਲੱਗਿਆ।
ਕਾਫੀ ਲੋਕਾਂ ਨੇ ਮਤਲਬ ਪਿਆਰ ਦਿਖਾਇਆ।
ਹਾਂ ਹਾਂ, ਬਹੁਤ ਪਿਆਰ ਦੇ।
ਤੇ ਦਿੱਕਤ ਨਹੀਂ ਆਉਂਦੀ ਇਸ ਨੂੰ ਚਲਾਉਂਦੇ ਹੋਏ ਕਿਵੇਂ ਕਿ
ਮੈਨੂੰ ਕੋਈ ਨੋ ਨੋ ਕੋਈ ਦਿੱਕਤ ਨਹੀਂ ਮੈਮ।
ਅੱਛਾ, ਮੈਂ ਦੇਖਿਆ ਤੁਹਾਡੇ ਪੈਰਾਂ ਤੇ ਚੱਪਲਾਂ ਵੀ ਨਹੀਂ ਹੈਗੀਆਂ, ਮਤਲਬ ਕਿ ਹਮੇਸ਼ਾ ਹੀ ਇੱਦਾਂ ਰਹਿੰਦੇ ਹੋ?
ਹਾਂਜੀ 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 ਮੈਂ ਚੱਪਲਾਂ ਬਿਲਕੁਲ ਤਿਆਗਤੀ ਮਾਤਾ ਜੀ।
ਕਿਉਂ, ਕਾਰਨ?
ਇਹ ਉਹ ਮਾਲਕ ਦੀ ਮੌਜ ਹੈ ਜੀ।
ਅੱਛਾ,
ਇਹ ਬਾਬਾ ਬਾਲਕ ਨਾਥ ਜੀ ਬੈਠੇ, ਮਹਾਕਾਲ ਜੀ ਬੈਠੇ ਨੇ, ਇਹਨਾਂ ਦੇ ਕਰਕੇ।
ਸਿਰਫ ਇੰਨਾ ਕਰਕੇ।
ਹਾਂ,
ਅੱਛਾ, ਮੈਂ ਦੇਖਿਆ ਤੁਸੀਂ ਕੋਕਾ ਵੀ ਪਾਇਆ ਹੋਇਆ, ਬਾਲਾਂ ਵੀ ਪਾਈਆਂ ਹੋਈਆਂ ਨੇ, ਕੀ ਕਾਰਨ ਕੀ ਆ, ਮਤਲਬ ਕਿ ਇੰਨਾ ਸ਼ਿੰਗਾਰ ਕਿਸ ਲਈ ਕੀਤਾ ਜਾਇਆ ਗਿਆ ਤੇ ਕੀ ਕਾਰਨ?
ਇਹ ਮੈਂ ਆਪਣੇ ਮੁਰਸ਼ਿਦ ਲਈ ਕੀਤਾ ਜੀ, ਜਿਹੜੇ ਮੇਰੇ ਗੁਰੂ ਨੇ ਨਾ ਜਲੰਧਰ ਨੇ, ਉਹਨਾਂ ਲਈ ਸ਼ਿੰਗਾਰ ਕੀਤਾ।
ਹੂੰ ਹੂੰ
ਜਿੱਦਾਂ ਲੇਡੀਜ਼ ਆਪਣੇ ਘਰ ਵਾਲੇ ਲਈ ਸ਼ਿੰਗਾਰ ਕਰਦੀ ਹੈ, ਉੱਦਾਂ ਮੈਂ ਆਪਣੇ ਮੁਰਸ਼ਿਦ ਲਈ ਸ਼ਿੰਗਾਰ ਕੀਤਾ।
ਅੱਛਾ, ਜੇ ਘਰ ਦੇ ਰੋਕਦੇ ਨਹੀਂ ਹੈਗੇ, ਰੋਕ ਟੋਕ ਨਹੀਂ ਕਰਦੇ ਵੀ ਆਹ ਚੀਜ਼ਾਂ ਕਿਉਂ ਕਰ ਰਹੇ ਹੋ, ਜਾਂ ਫਿਰ ਤੁਹਾਡੇ ਬੱਚੇ ਆ ਵੀ ਇਹ ਤਾਂ ਸਾਡੀ ਇਨਸਲਟ ਹੁੰਦੀ ਹੈ ਜਾਂ ਸਾਡੀ ਬੇਇੱਜ਼ਤੀ ਹੁੰਦੀ ਹੈ, ਲੋਕੀ ਸਾਨੂੰ ਇੱਦਾਂ ਇੱਦਾਂ ਕਹਿੰਦੇ ਨੇ?
ਦੁਨੀਆ ਦਾ ਕੰਮ ਹੈ ਜੀ, ਤੁਸੀਂ ਚੰਗਾ ਕਰੋਗੇ ਤਾਂ ਵੀ ਦੁਨੀਆ ਨੇ ਬੋਲਣਾ, ਮਾੜਾ ਕਰੋਗੇ ਤਾਂ ਵੀ ਬੋਲਣਾ। ਦੁਨੀਆ ਕਿਸੇ ਪਾਸੇ ਨਹੀਂ ਜੀਣ ਦਿੰਦੀ ਭੈਣ।
ਹੂੰ ਡੈਫੀਨਿਟਲੀ। ਸੋ ਆਪਾਂ ਇਹਦੀ ਗੱਲ ਕਰੀਏ ਹੈ ਨਾ, ਇਹ rikshaw ਮਤਲਬ ਕਿ ਕਿੰਨੇ ਟਾਈਮ ਦੇ ਵਿੱਚ ਤੁਸੀਂ ਤਿਆਰ ਕੀਤਾ ਤੇ ਸਾਰਾ ਕੁਝ ਆਪ ਹੀ ਤਿਆਰ ਕੀਤਾ ਕਿ ਪਹਿਲਾਂ ਥੋੜਾ ਜਿਹਾ ਲਿਆ ਹੋਇਆ ਸੀਗਾ ਫਿਰ ਉਹਨੂੰ ਮੋਡੀਫਾਈ?
ਓਨਲੀ ਮੈਂ rikshaw ਲਿੱਤਾ ਸੀ, ਆਮ rikshaw, ਬਾਕੀ ਜੋ ਵੀ ਕੀਤਾ ਮੈਂ ਆਪਣੇ ਹੱਥੀਂ ਕੀਤਾ।
ਹੂੰ
ਓਨਲੀ ਵੈਲਡਿੰਗ ਕਰਾਈ ਹੈ, ਉਹ ਵੀ ਬਾਹਰੋਂ ਕਰਾਈ ਹੈ, ਉਹ ਵੀ ਮੇਰੇ ਯਾਰ ਦੋਸਤ ਸੀ। ਮੈਂ ਵੈਲਡਿੰਗ ਦਾ ਕੰਮ ਵੀ ਕਰਦਾ, ਸ਼ਟਰ ਰਿਪੇਅਰਿੰਗ ਦਾ।
ਅੱਛਾ,
ਉਦੋਂ ਵੈਲਡਿੰਗ ਮਾਫ ਕੀਤੀ ਸੀ ਨਾਲ ਮੁੰਡਿਆਂ ਦੇ।
ਹੂੰ।
ਬਾਕੀ ਜਿੰਨਾ ਲਗਾਇਆ ਸਪੀਕਰ ਸਪੂਕਰ, ਹਾਰਨ ਹੂਰਨ, ਸਟੀਅਰਿੰਗ ਆਪ ਸਭ ਫਿੱਟ ਕੀਤਾ ਜੀ।
ਲੋਕੀ ਮਤਲਬ ਖੁਸ਼ ਹੋ ਕੇ ਬਹਿੰਦੇ ਨੇ ਫਿਰ ਤੁਹਾਡੇ?
ਹਾਂਜੀ ਹਾਂਜੀ।
ਅਹ ਕਿ ਜਦੋਂ ਬਹਿੰਦੇ ਨੇ ਕੀ ਕਮੈਂਟ ਕਰਦੇ ਨੇ, ਕਿੱਦਾਂ ਦੇ ਮਤਲਬ ਤੁਹਾਨੂੰ ਫੀਡਬੈਕ?
ਉਹਨਾਂ ਨੂੰ ਵਧੀਆ ਮਹਿਸੂਸ ਹੁੰਦਾ ਵੇ ਕਿ ਭਜਨ ਲੱਗੇ ਨੇ। ਕਈ ਇੱਦਾਂ ਦੇ ਮਿਲ ਜਾਂਦੇ ਨੇ, ਸੌਂਗ ਲਵਾ ਕੇ ਕਹਿੰਦੇ ਨੇ ਸਾਨੂੰ ਵਧੀਆ ਫੀਲ ਹੁੰਦਾ ਵਾ।
ਹੂੰ
ਜਿੱਦਾਂ ਸਰਾਭਾ ਨਗਰ ਚੱਲ ਜਾਈਏ, ਸਰਾਭਾ ਨਗਰ ਅੱਜ ਕੱਲ੍ਹ ਮੁੰਡੇ ਨੇ ਉਹ ਵਧੀਆ ਫੀਲ ਕਰਦੇ ਨੇ ਇਸ ਚੀਜ਼ ਨੂੰ।
ਜੀ ਅੱਛਾ, ਈ ਰਿਕਸ਼ੇ ਨੂੰ ਵੀ ਤੁਸੀਂ ਮੋਡੀਫਾਈ ਕਰ ਸਕਦੇ ਸੀਗੇ, ਤੁਸੀਂ ਰਿਕਸ਼ੇ ਨੂੰ ਹੀ ਕਿਉਂ ਮੋਡੀਫਾਈ ਕੀਤਾ, ਇਹਨੂੰ ਹੀ ਇੱਕ ਡਿਫਰੈਂਟ ਲੁੱਕ ਦਿੱਤੀ ਹੈ?
ਹਾਂ, ਇਹ ਮੈਮ ਹੁਣ ਈ ਰਿਕਸ਼ੇ ਦੀ ਗੱਲ ਕੀਤੀ ਸੀ, ਈ ਰਿਕਸ਼ੇ ਦੀ ਮੋਡੀਫਾਈ ਕਹਿੰਦੇ ਤੇ ਮੈਂ ਦੁਬਾਰਾ ਫੇਰ ਕਰੂੰਗਾ।
ਹਾਂ।
ਇਹਦੇ ਉੱਤੇ ਈ ਇਹੀ ਚੱਲੂਗਾ, ਪੈਡਲ ਇਹੀ ਚੱਲਣਗੇ, ਈ ਰਿਕਸ਼ੇ ਦੀ ਬੋਡੀ ਰਖਵਾਉਂਗਾ ਮੈਂ, ਉਹ ਆ ਵੈਲਡਿੰਗ ਕਰਕੇ ਉਹ ਈ rikshaw ਪੂਰਾ ਬਣਾਉਂਗਾ।
ਅੱਛਾ, ਪਰ ਅੱਜ ਦੇ ਟਾਈਮ 'ਚ ਔਖਾ ਨਹੀਂ ਲੱਗਦਾ ਪੈਰਾਂ ਨਾਲ ਚਲਾਉਣਾ?
ਕੋਈ ਔਖਾ ਨਹੀਂ, ਕਹਿੰਦੇ ਮਿਹਨਤ ਕਰਨ ਵਾਲੇ ਨੂੰ ਕੋਈ ਔਖਾ ਨਹੀਂ। ਤੇ ਘਰੇ ਬਹਿਣਾ ਤਾਂ ਭਾਵੇਂ ਸਾਰਾ ਕੁਝ ਹੀ ਔਖਾ ਵਾ, ਖਾਣੀ ਵੀ ਸੌਖੀ ਨਹੀਂ ਹੈਗੀ, ਉਹ ਵੀ ਹੱਥ ਲਾਵਾਂਗੇ ਤੇ ਖਾਧੀ ਜਾਣੀ ਨਹੀਂ ਤਾਂ ਨਹੀਂ।
ਖਰਚਾ ਨਿਕਲ ਜਾਂਦਾ ਹੈ ਵਧੀਆ ਤਰੀਕੇ ਨਾਲ?
ਹਾਂਜੀ, ਵਧੀਆ ਵਧੀਆ।
ਮਤਲਬ ਪਹਿਲਾਂ ਤੁਸੀਂ ਦੱਸਿਆ ਮੈਨੂੰ ਆਫ ਕੈਮਰੇ ਕਿ ਤੁਹਾਡੇ ਵਾਲ ਵੀ ਲੰਬੇ ਲੰਬੇ ਸੀਗੇ, ਮੈਂ ਕੱਟ ਕਰਾਤੇ ਵੀ ਲੋਕੀ ਮੈਨੂੰ ਬਾਬਾ ਨਾ ਸਮਝਣ, ਪਰ ਕਿਤੇ ਨਾ ਕਿਤੇ ਅੱਜ ਵੀ ਤੁਸੀਂ ਥੋੜੇ ਬਾਬੇ ਵਾਲੀ ਲੁੱਕ ਦਿੰਦੇ ਹੋ। ਕੱਪੜੇ ਵੀ ਇਦਾਂ ਦੇ ਪਾਏ ਹੋਏ ਆ, ਵਾਲਾਂ ਵੀ ਨੱਕ ਦੇ ਵਿੱਚ ਕੋਕਾ ਵੀ ਇਦਾਂ ਦੇ ਪਾਏ ਹੋਏ ਆ। ਅੱਜ ਵੀ ਲੋਕੀ ਮਤਲਬ ਕਿ ਕੰਨਾਂ ਦੇ ਵਿੱਚ ਬਾਲੀਆਂ ਵੀ ਪਾਈਆਂ ਹੋਈਆਂ ਨੇ, ਅੱਜ ਵੀ ਤੁਸੀਂ ਬਾਬੇ ਵਾਲੀ ਲੁੱਕ ਹੀ ਦਿੰਦੇ ਹੋ।
ਇਹ ਲੁੱਕ ਤਾਂ ਦਿੰਦਾ ਇਹ ਮੈਂ ਆਪਣੇ ਯਾਰ ਨੂੰ ਦਿਖਾਉਣ ਲਈ, ਜਿੱਦਾਂ ਜਨਾਨੀ ਆਪਣੇ ਯਾਰ ਲਈ ਮੇਕਅਪ ਕਰਦੀ ਹੈ, ਇੱਦਾਂ ਮੈਂ ਆਪਣੇ ਯਾਰ ਨੂੰ ਦਿਖਾਉਣ ਲਈ ਮੇਕਅਪ ਕੀਤਾ।
ਅੱਛਾ, ਤੇ ਤੁਹਾਡਾ ਯਾਰ ਕੌਣ ਨੇ?
ਮੇਰੇ ਯਾਰ ਨੇ ਜਲੰਧਰ ਬੱਬੂ ਬਾਬਾ ਜੀ।
ਬਾਬਾ ਜੀ, ਉਹਨਾਂ ਲਈ ਤੁਸੀਂ ਆ ਸ਼ਿੰਗਾਰ ਕਰਦੇ ਹੋ।
ਹਾਂਜੀ ਹਾਂਜੀ।
ਤੇ ਘਰ ਦੇ ਮਤਲਬ ਕਿ ਰੋਕ ਟੋਕ ਕਰਦੇ ਨੇ, ਕੋਈ ਗਲਤ ਬੋਲਦਾ ਹੈ ਤੁਹਾਨੂੰ?
ਮੇਰੇ ਜਿੱਦਾਂ ਫਾਦਰ ਸੀ, ਉਹ ਗਲਤ ਬੋਲਦੇ ਸੀ, ਉਹਨਾਂ ਦੀ ਤਾਂ ਹੁਣ ਪੈਰ ਹੋ ਗਏ ਨੇ। ਹੁਣ ਜਿਹੜੀ ਜਿੱਦਾਂ ਮੰਮੀ ਹੈ ਮੇਰੇ, ਉਹ ਕਿਸੇ ਟਾਈਮ ਮੈਨੂੰ ਕਹਿੰਦੇ ਤੂੰ ਕਿਹੜੇ ਕੰਮਾਂ 'ਚ ਪਿਆ।
ਹੂੰ।
ਪਰ ਬਾਕੀ ਮੇਰੇ ਕੋਈ ਬੱਚੇ, ਮੇਰੀ ਵਾਈਫ, ਹੋਰ ਕੋਈ ਨਹੀਂ ਮੈਨੂੰ ਕਹਿੰਦਾ ਇਹਦੇ ਬਾਰੇ।
ਸਭ ਮਤਲਬ ਸਪੋਰਟ ਕਰਦੇ ਨੇ।
ਹਾਂ,
ਕੋਈ ਮੁਹੱਲੇ ਵਾਲਾ ਜਾਂ ਰਿਸ਼ਤੇਦਾਰ ਕਿਸੇ ਨੇ ਕੋਈ ਗਲਤ ਟਿੱਪਣੀ ਦਿੱ- ਦਿੱਤੀ ਹੋਵੇ, ਉਹ ਜਿਹਨੂੰ ਸੁਣ ਕੇ ਬਹੁਤ ਫੀਲ ਹੋਇਆ ਹੋਵੇ?
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹਰ ਕੋਈ ਕਹਿੰਦਾ ਵਾ, ਕਹਿੰਦੇ ਨਾ ਸਾਧ ਕਾਹਦਾ ਜਿਹਨੇ ਦਰਦ ਹੀ ਨਾ ਸਹਿਆ।
ਹੂੰ।
ਇਹ ਆਪਾਂ ਇਕੱਲੀ ਇਕੱਲੀ ਮੈਂ ਗੱਲਾਂ ਸੁਣਨ ਲੱਗ ਗਿਆ ਨਾ ਲੋਕਾਂ ਨਾਲ, ਮੈਂ ਤਾਂ ਜੰਗਲ ਜਣੇ ਜਣੇ ਨਾਲ ਪੰਗੇ ਲੈਂਦਾ ਫਿਰੂੰਗਾ।
ਬਿਲਕੁਲ।
ਸਹੀ ਗੱਲ ਹੈ ਨਾ ਇਹ ਚੀਜ਼?
ਹੂੰ। ਤੇ ਜਦੋਂ ਮਤਲਬ ਤੁਸੀਂ rikshaw ਚਲਾਉਂਦੇ ਹੋ, ਹੈ ਨਾ, ਆ ਚੀਜ਼ ਤੁਸੀਂ ਮਤਲਬ ਕਿ ਲਾਈ ਹੋਈ ਹੈ, ਸਾਹਮਣੇ ਤਾਂ ਬਿਲਕੁਲ ਸਾਫ਼ ਦਿਖਦਾ ਹੈ ਸਾਰਾ ਕੁਝ।
ਹਾਂਜੀ ਹਾਂ, ਉਹ
ਆ ਜਿਵੇਂ ਟੈਨ ਵਗੈਰਾ ਕਰਨਾ ਹੋਵੇ, ਇਹ ਮਤਲਬ ਪੂਰਾ ਕਰਦਾ ਹੈ?
ਹਾਂ ਹਾਂ।